ਦੋਸਤੋ, C P I Ludhiana channel ਵਿੱਚ ਤੁਹਾਡਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਸੀਂ ਅਖਬਾਰਾਂ ਦੀਆਂ ਸੁਰਖੀਆਂ ਚੋਂ ਜੋ ਅਹਿਮ ਖਬਰਾਂ ਹੁੰਦੀਆਂ ਉਸ ਤੇ ਵਿਚਾਰ ਚਰਚਾ ਕਰਾਂਗੇ। ਅੱਜ ਦੀ ਜੋ ਅਹਿਮ ਖਬਰ ਹੈ ਅਖਬਾਰਾਂ ਦੀ, ਉਹ ਇਹ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਪ੍ਰਾਇਮਰੀ ਸਕੂਲਾਂ 'ਚ ਜਿਹੜੀ ਦਾਖਲਾ ਹੈ, ਉਹਦੀ ਰੇਸ਼ੋ ਬੜੀ ਘਟ ਗਈ ਹੈ, ਜੋ ਇੱਕ ਚਿੰਤਾ ਦਾ ਵਿਸ਼ਾ ਹੈ। ਸਾਡੇ ਨਾਲ ਚਰਚਾ ਕਰਨ ਦੇ ਲਈ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ। ਅਸੀਂ ਉਹਨਾਂ ਤੋਂ ਪੁੱਛਾਂਗੇ ਕਿ ਕੀ ਇਸ ਦੇ ਕਾਰਨ ਹੈ ਕਿ ਇਸ ਤਰ੍ਹਾਂ ਸਰਕਾਰੀ ਸਕੂਲਾਂ ਵਿੱਚ ਦਾਖਲਾ ਘਟਣ ਦਾ ਕੀ ਕਾਰਨ ਹੋ ਸਕਦਾ ਹੈ। ਡਾਕਟਰ ਸਾਹਿਬ।
ਪਾਟੀ ਜੀ, ਇਹ ਤੁਸੀਂ ਬਹੁਤ ਅੱਛਾ ਮੁੱਦਾ ਚੁੱਕਿਆ ਹੈ, ਕਿਉਂਕਿ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਸੂਬੇ ਵਿੱਚ ਵੀ ਬਾਕੀ ਦੇਸ਼ ਦੇ ਵਾਂਗ ਹੀ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਦੀ ਗਿਣਤੀ ਬਹੁਤ ਹੈ ਅਤੇ ਉਹ ਕੇਵਲ ਸਰਕਾਰੀ ਸਕੂਲਾਂ ਤੋਂ ਹੀ ਸਿੱਖਿਆ ਪ੍ਰਾਪਤ ਕਰਨ ਦੇ ਸਮਰੱਥ ਹਨ। ਮ, ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਸਿੱਖਿਆ ਨੀਤੀ ਅਪਣਾਈ ਗਈ। ਉਸ ਵੇਲੇ ਸਰਕਾਰੀ ਪੱਧਰ ਤੇ ਸਕੂਲ ਖੋਲ੍ਹੇ ਗਏ ਤੇ ਮੇਰੀ ਉਮਰ ਦੇ ਲਗਭਗ ਸਾਰੇ ਹੀ ਸਰਕਾਰੀ ਸਕੂਲਾਂ ਦੀ ਪੈਦਾਵਾਰ ਹਨ। ਉਸ ਵੇਲੇ ਕਿਸੇ ਨਿੱਜੀ ਸਕੂਲ 'ਚ ਦਾਖਲ ਹੋਣਾ ਸ਼ਰਮ ਦੀ ਗੱਲ ਮੰਨੀ ਜਾਂਦੀ ਸੀ, ਸਰਕਾਰੀ ਸਕੂਲ 'ਚ ਦਾਖਲ ਹੋਣਾ ਮਾਣ ਦੀ ਗੱਲ ਹੁੰਦੀ ਸੀ। ਸੋ ਅਸੀਂ ਉਹਨਾਂ ਤੇ ਸਕੂਲਾਂ ਦੀ ਗਿਣਤੀ ਜਿਹੜੀ ਹੈ ਬਹੁਤ ਸਮੇਂ ਤੋਂ ਵਧੀ ਨਹੀਂ ਹੈ। ਪਹਿਲੀ ਤੇ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਤੇ ਅੱਜ ਦਾ ਬੱਚਾ ਅੱਜ ਦੇ ਮੁਤਾਬਕ ਦਾ ਸਮਾਜ ਦੇ ਵਿੱਚ ਵਿਚਰਨਾ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਉਹ ਮਤਲਬ ਕਿਸੇ ਵੀ ਵਰਗ ਦਾ ਬੱਚਾ ਹੈ, ਉਹਦੀ ਆਪਣੀਆਂ ਇੱਛਾਵਾਂ ਹਨ। ਉਹ ਚਾਹੁੰਦਾ ਹੈ ਕਿ ਉਹ ਉੱਚ ਕੋਟੀ ਦੀ ਵਿੱਦਿਆ ਪ੍ਰਾਪਤ ਕਰੇ, ਗੁਣਵੱਤਕ ਵਿੱਦਿਆ ਪ੍ਰਾਪਤ ਕਰੇ। ਸੋ ਸਰਕਾਰੀ ਸਕੂਲ ਅਗਰ ਗੁਣਵੱਤਕ ਵਿੱਦਿਆ ਪ੍ਰਾਪਤ ਕਰਨ ਦੇ ਲਈ, ਬੱਚੇ ਨੂੰ ਦੇਣ ਦੇ ਲਈ ਤਿਆਰ ਨਹੀਂ ਹੋਣਗੇ ਤੇ ਬੱਚੇ ਉਹਨਾਂ ਸਕੂਲਾਂ 'ਚ ਨਹੀਂ ਆਉਣਗੇ। ਲੁਧਿਆਣੇ ਦੀ ਜੇ ਮੈਂ ਗੱਲ ਕਰਾਂ, ਭਾਵੇਂ ਇੱਥੇ ਇੱਥੇ ਗਿਣਤੀ ਵਧੀ ਹੈ ਕਿਉਂਕਿ ਸ਼ਹਿਰ ਬਹੁਤ ਵਧਿਆ ਹੈ। ਇੱਥੇ ਵੀ ਜੇ ਤੁਸੀਂ ਜਾਓ ਨਾ ਸਕੂਲਾਂ 'ਚ ਸਰਕਾਰੀਆਂ 'ਚ, ਤਾਂ ਮਜ਼ਦੂਰ ਜਮਾਤ ਦੇ ਬੱਚੇ ਜਿਹੜੇ ਕਿ ਖਾਸ ਤੌਰ ਤੇ ਦੂਜੇ ਸੂਬਿਆਂ ਤੋਂ ਆ ਕੇ ਇੱਥੇ ਕੰਮ ਕਰ ਰਹੇ ਹਨ, ਉਹਨਾਂ ਦੀ ਆਰਥਿਕ ਸਥਿਤੀ ਕਮਜ਼ੋਰ ਹੈ, ਉਹ ਪੜ੍ਹਦੇ ਹਨ। ਉਹਨਾਂ ਨੂੰ ਉੱਥੇ ਮਿਡ ਡੇ ਸਕੂਲ 'ਚ ਉਹਨਾਂ ਨੂੰ ਰੋਟੀ ਵੀ ਮਿਲ ਜਾਂਦੀ ਹੈ, ਇਹ ਵੀ ਇੱਕ ਹੈ। ਪਰ ਜੇ ਤੁਸੀਂ ਹੁਣ ਨਿੱਜੀ ਸਕੂਲਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਕਰੋ ਤਾਂ ਮੈਂ ਵੱਡੇ ਵੱਡੇ ਨਿੱਜੀ ਸਕੂਲਾਂ ਦੀ ਗੱਲ ਵੀ ਛੱਡ ਦਿਆਂ ਜਿਹੜੇ ਕਿ ਬਹੁਤ ਹੀ ਮਹਿੰਗੇ ਹਨ, ਮਿਡਲ ਦੇ ਵੀ ਜੋ ਨਿੱਜੀ ਸਕੂਲ ਹਨ ਉਹ ਵੀ ਕਈ ਪੱਖਾਂ ਤੋਂ ਜ਼ਿਆਦਾ ਸਹੂਲਤਾਂ ਦੇ ਰਹੇ ਹਨ। ਹਾਲਾਂਕਿ ਜਿਹੜੇ ਅਧਿਆਪਕ ਹਨ ਉਹ ਸਰਕਾਰੀ ਸਕੂਲਾਂ ਦੇ ਵਿੱਚ ਵੱਧ ਸਿੱਖਿਅਤ ਹਨ, ਵੱਧ ਟ੍ਰੇਨਡ ਹਨ, ਉਹਨਾਂ ਤੇ ਕੁਝ ਨਿਯਮ ਲਾਗੂ ਹੁੰਦੇ ਹਨ। ਸੋ ਇਹ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਹੈ ਕਿ ਤੇਈਆਂ ਚੋਂ ਸਤਾਰਾਂ ਜ਼ਿਲ੍ਹਿਆਂ ਵਿੱਚ ਪ੍ਰਾਇਮਰੀ ਸਕੂਲਾਂ ਦੇ ਵਿੱਚ ਜੋ ਭਰਤੀ ਹੋਈ ਹੈ, ਉਹ ਬੜੀ ਘੱਟ ਗਈ ਹੈ। ਤੇ ਇਸ ਦਾ ਇੱਕ ਹੋਰ ਵੀ ਕਾਰਨ ਹੈ ਕਿ ਜਿਹੜੇ ਅਧਿਆਪਕ ਹਨ, ਉਹਨਾਂ ਨੂੰ ਹੋਰ ਡਿਊਟੀਆਂ ਤੇ ਲੱਗੇ ਰਹਿੰਦੇ ਨੇ। ਕਦੇ ਇਲੈਕਸ਼ਨ ਡਿਊਟੀ ਆ ਗਈ, ਕਦੇ ਕੋਈ ਡਿਊਟੀ ਆ ਗਈ। ਅਧਿਆਪਕਾਂ ਦਾ ਕੀ ਕੰਮ? ਅਧਿਆਪਕ ਨੇ ਪੜ੍ਹਾਉਣਾ ਹੈ, ਇੱਕ ਨਵੀਂ ਪੀੜ੍ਹੀ ਤਿਆਰ ਕਰਨੀ ਹੈ। ਜੇ ਨਵੀਂ ਪੀੜ੍ਹੀ ਤਿਆਰ ਕਰਨ ਲਈ ਬੰਦੇ ਹੀ ਨਹੀਂ ਹਨ, ਹੁਣ ਅਧਿਆਪਕਾਂ ਦੀ ਪੰਜਾਬ 'ਚ ਕਮੀ ਹੈ। ਮੇਰੀ ਸੂਚਨਾ ਦੇ ਦੇ ਮੁਤਾਬਕ ਪੰਤਾਲੀ ਪ੍ਰਤੀਸ਼ਤ ਪ੍ਰਿੰਸੀਪਲ ਨਹੀਂ ਹਨ ਜਾਂ ਹੈਡਮਾਸਟਰ ਨਹੀਂ ਹਨ ਸਕੂਲਾਂ ਦੇ ਵਿੱਚ।
ਸਕੂਲਾਂ ਦੇ ਵਿੱਚ।
ਜੇ ਸਕੂਲ ਦਾ ਮੁਖੀ ਹੀ ਨਹੀਂ ਹੈ, ਉਹਨੇ ਇੱਕ ਇੱਕ ਹੈਡਮਾਸਟਰ ਨੂੰ ਚਾਰ ਚਾਰ ਸਕੂਲ ਕਈ ਥਾਂ ਤੇ ਦਿੱਤੇ ਹੋਏ ਹਨ। ਇਸ ਤਰ੍ਹਾਂ ਹੀ ਹਜ਼ਾਰਾਂ ਅਜੇ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਹਨ, ਖਾਸ ਤੌਰ ਤੇ ਪ੍ਰਾਇਮਰੀ ਟੀਚਰਾਂ ਤੇ ਬੜੀ ਘਾਟ। ਸੋ ਇਹਨੂੰ ਸੁਧਾਰਨਾ ਪਏਗਾ। ਬਾਰਾਂ ਪਰਸੈਂਟ ਬਜਟ ਸਰਕਾਰ ਨੇ ਪਿਛਲੀ ਵਾਰੀ ਦਿੱਤਾ ਹੈ, ਬਾਰਾਂ ਪਰਸੈਂਟ ਨਹੀਂ ਹੈ ਪੂਰਾ ਕਰਦਾ ਲੋੜਾਂ ਨੂੰ, ਇਹ ਸਾਹਮਣੇ ਤੁਹਾਨੂੰ ਦਿਖ ਰਿਹਾ, ਕਿਉਂਕਿ ਹੁਣ ਇਹ ਬਹੁਤ ਸਾਰਾ ਬਜਟ ਸਕੂਲ ਆਫ ਐਮੀਨੈਂਸ ਤੇ ਲਾ ਰਹੇ ਨੇ। ਐਮੀਨੈਂਸ ਸਕੂਲ ਦਾ ਮਤਲਬ ਬੱਚਿਆਂ ਨੂੰ ਵੱਖਰਾ ਕਰਤਾ, ਜਿਹੜੇ ਥੋੜੇ ਜਿਹੇ ਬੱਚੇ ਹੁਸ਼ਿਆਰ ਨੇ ਉਹਨਾਂ ਨੂੰ ਵੱਖਰੇ ਕਰਤਾ, ਦੂਜਿਆਂ ਨੂੰ ਵੱਖਰੇ ਕਰਤਾ। ਮੈਂ ਸਮਝਦਾ ਨਹੀਂ ਇਹ ਕੋਈ ਠੀਕ ਤਰੀਕਾ ਹੈ। ਛੋਟੇ ਪੱਧਰ ਤੇ ਇਸ ਦੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਉੱਚ ਪੱਧਰੀ ਸਿੱਖਿਆ ਵਿੱਚ ਬੱਚੇ ਆਪੇ ਸਮਰੱਥ ਹੋ ਕੇ ਅੱਗੇ ਚਲੇ ਜਾਂਦੇ ਨੇ, ਤੇ ਛੋਟੇ ਪੱਧਰ ਤੇ ਇਹ ਗੱਲ ਕਰਨੀ ਬਿਲਕੁਲ ਗਲਤ ਹੈ। ਬੱਚਿਆਂ ਨੂੰ ਆਪਸ 'ਚ ਵੰਡ ਕਰਨਾ, ਸਮੁੱਚੀ ਬਰਾਬਰ ਦੀ ਸਿੱਖਿਆ ਸਾਰੇ ਬੱਚਿਆਂ ਨੂੰ ਮਿਲਣੀ ਚਾਹੀਦੀ ਹੈ, ਇਹ ਗੱਲ ਅਤੀ ਜ਼ਰੂਰੀ ਹੈ। ਉਧਰ ਜੇ ਖਰਚਾ ਤੁਸੀਂ ਵੱਧ ਕਰੋਗੇ ਤਾਂ ਫਿਰ ਆਮ ਸਕੂਲ ਪਿੱਛੇ ਰਹਿ ਜਾਣਗੇ, ਜਿਨ੍ਹਾਂ ਸਕੂਲ ਆਫ ਐਮੀਨੈਂਸ ਨਹੀਂ ਹੈ। ਉਹ ਜਦੋਂ ਪਿੱਛੇ ਹੋਣਗੇ, ਫਿਰ ਬੱਚੇ ਵੀ ਨਹੀਂ ਜਾਣਗੇ, ਕਿਉਂਕਿ ਅੱਜ ਕੱਲ੍ਹ ਦੇ ਮਾਪੇ ਪਤਾ ਕਰਦੇ ਨੇ ਕਿਹੜਾ ਸਕੂਲ ਹੈ ਇੰਨਾ ਵਧੀਆ ਹੈ।
ਵਧੀਆ ਹੈ।
ਹਾਂਜੀ, ਲੁਧਿਆਣਾ ਐਡਾ ਵੱਡਾ ਸ਼ਹਿਰ ਹੈ, ਫੈਲਦਾ ਹੋਇਆ ਸ਼ਹਿਰ ਹੈ, ਇਸ ਕਰਕੇ ਨਫਰੀ ਵੱਧ ਹੈ। ਜਿਹੜੇ ਪਛੜੇ ਹੋਏ ਮੁਕਾਬਲਤਨ ਜ਼ਿਲ੍ਹੇ ਨੇ, ਸੰਗਰੂਰ ਹੋਇਆ, ਉੱਥੇ ਨਫਰੀ ਘਟੀ ਹੈ ਭਰਤੀ ਦੀ। ਸੋ ਇਹ ਬੜਾ ਚਿੰਤਾ ਹੈ, ਸਰਕਾਰ ਨੂੰ ਇਹਦੇ ਬਾਰੇ ਨੀਤੀ ਵਿੱਚ ਪਰਿਵਰਤਨ ਕਰਨਾ ਪਏਗਾ। ਉੱਚ ਪਦ ਇਹ ਇਹ ਜੋ ਉੱਚ ਕੋਟੀ ਸਿੱਖਿਆ ਦੇਣ ਦੇ ਲਈ ਸਕੂਲਾਂ ਨੂੰ ਤਿਆਰ ਕਰਨਾ ਪਏਗਾ, ਬਜਟ ਨੂੰ ਹੋਰ ਘੱਟੋ ਘੱਟ ਦੁੱਗਣਾ ਕਰਨਾ ਪਏਗਾ।
ਹਾਂ, ਵੈਸੇ ਤਾਂ ਡਾਕਟਰ ਸਾਹਿਬ, ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਪੰਜਾਬ ਵਿੱਚ, ਉਹ ਸਿੱਖਿਆ ਦੀ ਆਪਣੀ ਇੱਕ ਨਵੀਂ ਨੀਤੀ ਸ਼ੁਰੂ ਕਰਦੀ ਹੈ। ਜਿਸ ਤਰ੍ਹਾਂ ਆਪ ਸਰਕਾਰ ਨੇ ਵੀ ਸਕੂਲਾਂ ਨੂੰ ਰੰਗ ਰੋਗਨ ਕਰਤਾ, ਉਹਨਾਂ ਨੂੰ ਚਮਕਾਤਾ, ਜਿਸ ਤਰ੍ਹਾਂ ਤੁਸੀਂ ਦੱਸਿਆ ਸਕੂਲ ਆਫ ਐਮੀਨੈਂਸ, ਪਹਿਲਾਂ ਸਮਾਰਟ ਸਕੂਲ ਹੁੰਦੇ ਸੀ, ਮਾਡਲ ਸਕੂਲ ਹੁੰਦੇ ਸੀ, ਔਰ ਆਪਣੇ ਟੀਚਰਾਂ ਨੂੰ ਤਿਆਰ ਕਰਨ ਦੇ ਲਈ ਬਾਹਰਲੇ ਮੁਲਕਾਂ ਦੇ ਵਿੱਚ ਭੇਜਦੇ ਆ। ਕਿ ਸਾਡੇ ਦੇਸ਼ ਦੇ ਵਿੱਚ ਜਾਂ ਸਾਡੇ ਸੂਬੇ ਦੇ ਵਿੱਚ ਇਹ ਚੀਜ਼ਾਂ ਨਹੀਂ ਸੰਭਵ ਕਿ ਇੱਥੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏ? ਇਸ ਦੇ ਬਾਰੇ ਤੁਹਾਡਾ ਕੀ?
ਮੈਂ ਨਹੀਂ ਸਮਝਦਾ ਕਿ ਤੁਸੀਂ ਫਿਨਲੈਂਡ ਭੇਜ ਦਿਓ, ਉੱਥੇ ਭੇਜ ਦਿਓ, ਉਹਦੇ ਨਾਲ ਟੀਚਰ ਸਾਡੇ ਸਿੱਖੇ ਤੇ ਉੱਥੇ ਸਹੂਲਤਾਂ ਨੇ ਨਾ, ਉੱਥੇ ਦਾ ਕਲਚਰ ਹੋਰ ਹੈ, ਉੱਥੋਂ ਦਾ ਸੱਭਿਆਚਾਰ ਅਲੱਗ ਹੈ। ਸਾਨੂੰ ਇੱਕ ਦੂਜੇ ਤੋਂ ਸਿੱਖਣਾ ਚਾਹੀਦਾ। ਮੈਂ ਇਹਦੇ ਨਹੀਂ, ਇੱਕ ਤੇ ਜੇ ਨਾ ਸਿੱਖਿਆ ਜਿਹੜੀ ਹੈ, ਏਰੀਆ ਸਕੂਲ, ਇਹਨਾਂ ਸਾਰੇ ਮੁਲਕਾਂ 'ਚ ਏਰੀਆ ਸਕੂਲ ਹੈ।
ਜਿਵੇਂ ਸਾਡੇ ਵੀ ਕੋਠਾਰੀ ਕਮਿਸ਼ਨ ਨੇ ਉੱਨੀ ਸੌ ਅਠਾਹਠ 'ਚ ਕਿਹਾ ਸੀ ਵੀ ਏਰੀਆ ਸਕੂਲ ਬਣਾਓ, ਖੇਤਰ ਦਾ ਸਕੂਲ ਹੋਵੇ। ਇਹ ਜੋ ਅਮਰੀਕਾ 'ਚ ਵੀ, ਇੰਗਲੈਂਡ 'ਚ ਵੀ, ਫਿਨਲੈਂਡ ਵਗੈਰਾ ਜਿਹੜੇ ਕਿ ਵਿਕਸਿਤ ਦੇਸ਼ ਹਨ, ਸਭ ਵਿੱਚ ਸਾਰੇ ਬੱਚੇ ਕਿਸੇ ਵੀ ਵਰਗ ਦੇ ਨੇ, ਉਹ ਇੱਕੋ ਹੀ ਏਰੀਆ ਸਕੂਲ 'ਚ ਪੜ੍ਹਦੇ ਨੇ। ਇੱਥੇ ਸਾਡੇ ਕਿੰਨਾ ਵਖਰੇਵਾਂ ਹੈ, ਇਹਨੂੰ ਦੂਰ ਕਰਨਾ ਪਏਗਾ, ਤਾਂ ਹੀ ਸਾਡੀ ਜੋ ਸਕੂਲ ਸਿੱਖਿਆ ਪ੍ਰਣਾਲੀ ਵਿੱਚ ਸੁਧਾਰ ਹੋਏਗਾ।
ਅ, ਜਿਸ ਤਰ੍ਹਾਂ ਸਰੋਤਿਓ ਤੁਸੀਂ ਸੁਣਿਆ, ਡਾਕਟਰ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਇਸ ਜਿਹੜੀ ਸਮੱਸਿਆ ਉਹਦੇ ਬਾਰੇ ਦੱਸਿਆ। ਸਿਰਫ ਸਕੂਲਾਂ ਨੂੰ ਰੰਗ ਰੋਗਨ ਕਰਨ ਨਾਲ ਜਾਂ ਉਹਨਾਂ ਦੇ ਨਾਂ ਬਦਲਣ ਨਾਲ ਸਕੂਲ ਦੀ ਜਿਹੜੀ ਸਿੱਖਿਆ ਹੈ, ਉਸ ਨੂੰ ਚੰਗਾ ਨਹੀਂ ਕੀਤਾ ਜਾ ਸਕਦਾ। ਇਹਨਾਂ ਦੇ ਜਿਹੜੇ ਮਾਹਰ ਨੇ ਸਿੱਖਿਆ ਦੇ, ਉਹਨਾਂ ਨੂੰ ਨਾਲ ਲੈ ਕੇ ਔਰ ਕੋਠਾਰੀ ਕਮਿਸ਼ਨ ਜਿਸ ਦਾ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ, ਉਸ ਦੇ ਵਿੱਚ ਜੋ ਰਿਕਮੈਂਡੇਸ਼ਨ ਹੈ ਉਸ ਨੂੰ ਲਾਗੂ ਕਰਨ ਦੇ ਲਈ ਸਰਕਾਰ ਨੂੰ ਕਦਮ ਚੁੱਕਣੇ ਚਾਹੀਦੇ ਹੈ ਔਰ ਸਰਕਾਰੀ ਸਕੂਲਾਂ ਨੂੰ ਉਹਨਾਂ ਦਾ ਜਿਹੜਾ ਆਧਾਰਭੂਤ ਹੈ, ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹਨੂੰ ਮਜ਼ਬੂਤ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੀ ਸਿੱਖਿਆ ਔਰ ਸਿਹਤ ਜਿੰਨਾ ਚਿਰ ਇਹ ਸਰਕਾਰੀ ਸੈਕਟਰ ਦੇ ਵਿੱਚ ਨਹੀਂ ਹੁੰਦੀ, ਓਨਾ ਚਿਰ ਪ੍ਰਾਈਵੇਟ ਸੈਕਟਰ ਦਾ ਤਾਂ ਮਕਸਦ ਪ੍ਰੋਫਿਟ ਹੁੰਦਾ ਹੈ। ਔਰ ਇਹ ਸਿੱਖਿਆ ਜਿਹੜੀ ਹੈ, ਇਹ ਹਰ ਮਨੁੱਖ ਦੇ ਲਈ ਉਸ ਦੇ ਜੀਵਨ ਦੇ ਵਿੱਚ ਆਧਾਰ ਬਣਨ ਦੇ ਲਈ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਫਿਰ ਕਿਸੇ ਵਿਸ਼ੇ ਤੇ ਮਿਲਾਂਗੇ। ਸਾਡਾ ਚੈਨਲ ਦੇਖਣ ਦੇ ਲਈ ਤੁਹਾਡਾ ਧੰਨਵਾਦ। ਅੱਛਾ ਲੱਗੇ ਤੇ ਕਮੈਂਟ ਕਰਿਓ, ਇਸ ਨੂੰ ਸ਼ੇਅਰ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ।